ਕਹਿ ਕਬੀਰ ਕਬੀਰ ਹਮ ਰਾਮ ਹਮ ਰਾਮ ਹਮ ਰਾਮ ਹਮ ਰਾਮ ਰਾਮ ਰਾਖੇ ਰਾਮ ਰਾਖੇ ਰਾਮ ਰਾਮ ਰਾਖੇ ਰਾਮ ਰਾਮ ਰਾਖੇ ਰਾਮ ਰਾਖੇ ਰਾਮ ਰਾਮ ਰਾਖੇ ਰਾਮ ਰਾਮ
ਰਾਮ ਰਾਖੇ ਕਬੀਰ ਹਮ ਰਾਮ
ਰਾਖੇ ਕਬੀਰ ਹਮ ਰਾਮ ਰਾਮ ਰਾਮ
ਰਾਖੇ
ਰਾਮ ਰਾਖੇ ਕਬੀਰ ਹਮ ਰਾਮ ਰਾਖੇ ਕਬੀਰ ਰਾਮ ਰਾਖੇ ਕਬੀਰ ਕਿਰਪਾ ਕਰ ਹਰ ਰਾਮ
ਰਾਮ ਰਾਮ ਰਾਖੇ
ਕਿਰਪਾ ਕਰ ਹਰ ਰਾਇ, ਕਿਰਪਾ ਕਰ ਹਰ ਰਾਇ, ਕਿਰਪਾ ਕਰ ਹਰ ਰਾਇ। ਪਤੀ ਤੋਰੇ ਮਾਲਨੀ ਮਾਲਨੀ, ਪਤੀ ਤੋਰੇ ਮਾਲਨੀ ਮਾਲਨੀ, ਪਤੀ ਤੋਰੇ ਮਾਲਨੀ ਮਾਲਨੀ ਮਾਲਨੀ
ਮਾਲਨੀ ਮਾਲਨੀ ਮਾਲਨੀ ਮਾਲਨੀ ਮਾਲਨੀ ਮਾਲਨੀ।
ਮਾਲਨੀ। ਪਾਤੀ ਤੋਰੇ ਮਾਲਨੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਓ। ਇੱਕ ਸ਼ਬਦ ਆ, ਸਾਰੀ ਸੰਗਤ ਆਪਾਂ ਪੁਰਾਣੀ ਬੰਦਸ਼ ਹੈ ਜੀ, ਰੀਤ ਹੈ। ਤਨ ਤਨ ਹਮਾਰੇ ਭਾਗ ਘਰ ਆਇਆ ਪੀਰ ਮੇਰਾ। ਤਨ ਤਨ ਹਮਾਰੇ ਭਾਗ ਘਰ ਆਇਆ ਪੀਰ ਮੇਰਾ। ਤਨ ਤਨ ਹਮਾਰੇ ਭਾਗ ਘਰ ਆਇਆ ਪੀਰ ਮੇਰਾ। ਘਰ ਆਇਆ ਪਿਰ ਮੇਰਾ, ਘਰ ਆਇਆ,
ਫਿਰ ਮੇਰਾ,
ਘਰ ਆਇਆ ਪਿਰ ਮੇਰਾ, ਘਰ ਆਇਆ,
ਫਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਫਿਰ ਮੇਰਾ,
ਘਰ ਆਇਆ ਪਿਰ ਮੇਰਾ।
ਘਰ ਆਇਆ ਫਿਰ ਮੇਰਾ,
ਤਨ ਤਨ ਹਮਾਰੇ ਭਾਗ ਘਰ ਆਇਆ
ਫਿਰ ਮੇਰਾ।
ਸੋਹੇ ਬੰਕੇ ਦੁਆਰ, ਸੋਹੇ ਬੰਕੇ ਦੁਆਰ, ਸੋਹੇ ਬੰਕੇ ਦੁਆਰ, ਸਗਲਾ ਬਨ ਹਰਾ, ਸਗਲਾ ਬਨ ਹਰਾ। ਤਨ
ਧੰਨ ਹਮਾਰੇ ਭਾਗ ਘਰ
ਆਇਆ,
ਫਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਫਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਫਿਰ ਮੇਰਾ,
ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਤਨ ਤਨ ਹਮਾਰੇ
ਭਾਗ
ਘਰ ਆਇਆ।
ਫਿਰ ਮੇਰਾ।
ਹਰ ਹਰਾ ਸੁਆਮੀ ਸੁਖੈ ਗਾਮੇ, ਆਨੰਦ ਮੰਗਲ ਰਸ ਘਣਾ। ਨਵਲ ਨਵਤਨ ਨਾਉ ਬਾਲਾ, ਕਵਨ ਰਸਨਾ ਗੁਣ ਭਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ। ਨਾਨਕ ਪੈ
ਅੰਬੈ ਮੇਰੀ
ਆਸ ਪੂਰੀ। ਨਾਨਕ ਪੈ ਅੰਬੈ ਮੇਰੀ ਆਸ ਪੂਰੀ। ਜਪੋ ਜੀ। ਨਾਨਕ ਪੈ ਅੰਬੈ
ਮੇਰੀ ਆਸ ਪੂਰੀ,
ਆਸ ਪੂਰੀ ਮੇਰੀ ਆਸ ਪੂਰੀ,
ਆਸ ਪੂਰੀ ਮੇਰੀ
ਆਸ ਪੂਰੀ। ਨਾਨਕ ਪੈ ਅੰਬੈ
ਮੇਰੀ ਆਸ ਪੂਰੀ।
ਮਿਲੈ ਸੁਆਮੀ ਅਪਰੰਪਰਾ। ਧੰਨ ਧੰਨ
ਹਮਾਰੇ ਭਾਗ ਘਰ ਆਇਆ ਪਿਰ ਮੇਰਾ।
ਧੰਨ
ਧੰਨ ਹਮਾਰੇ ਭਾਗ
ਘਰ ਆਇਆ
ਪਿਰ ਮੇਰਾ।
ਘਰ ਆਇਆ। ਪਿਰ ਮੇਰਾ, ਮੇਰਾ ਘਰ ਆਇਆ। ਪਿਰ ਮੇਰਾ, ਪਿਰ ਮੇਰਾ, ਪਿਰ ਮੇਰਾ, ਪਿਰ ਮੇਰਾ, ਪਿਰ ਮੇਰਾ ਧੰਨ
ਹਮਾਰੇ ਭਾਗ ਘਰ ਆਇਆ ਮੇਰਾ।
ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ,
ਘਰ ਆਇਆ
ਪਿਰ ਮੇਰਾ। ਧੰਨ
ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ।
ਆਓ ਜੀ, ਜੀ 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 ਜੀ, ਆਓ ਜੀ, ਆਓ ਜੀ, ਤੂੰ ਆਓ ਹਮਾਰੇ। ਹਰ ਜਸ ਸ਼ਰਵਣ ਸੁਣਾਵਣਾ, ਤੁਧ ਆਵਤ ਮੇਰਾ ਮਨ ਤਨ ਹਰਿਆ। ਹਰ ਜਸ ਤੁਮ ਸੰਗ ਗਾਵਣਾ।
ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ। ਮਹਾਂਪੁਰਸ਼ਾਂ ਨੇ ਸਾਨੂੰ ਬਹੁਤ ਪਿਆਰ ਕੀਤਾ। ਸਾਡੇ ਲਾਗੇ ਬੈਠੇ ਤੇ ਬਾਬਾ ਜੀ ਨੂੰ ਬੜਾ ਚਾਅ ਚੜ੍ਹਿਆ ਵੀ ਰਾਗੀ ਆਏ ਹਨ, ਕੀਰਤਨੀਏ ਆਏ ਹਨ, ਭਲੋ ਭਲੋ ਰੇ ਕੀਰਤਨੀਏ। ਕੀਰਤਨ ਨੂੰ ਸਤਿਗੁਰੂ ਨੇ ਇੰਨਾ ਪਿਆਰ ਕੀਤਾ, ਕੀਰਤਨੀਆਂ ਨੂੰ ਇੰਨਾ ਪਿਆਰ ਕੀਤਾ, ਭਾਈ ਮਰਦਾਨਾ ਜੀ ਨੂੰ ਇੰਨਾ ਪਿਆਰ। ਤੇ ਸੱਚੇ ਪਾਤਸ਼ਾਹ ਜੀ ਨੇ ਰਾਗੀਆਂ ਨੂੰ ਆਪਣੀ ਛਾਤੀ ਨਾਲ ਲਾ ਕੇ ਰੱਖਿਆ। ਤੇ ਮਹਾਂਪੁਰਸ਼ ਵੀ ਜਾਂ ਗੁਰਸਿੱਖ ਸਾਰੇ ਹੀ ਪ੍ਰੇਮੀ ਪਿਆਰੇ ਕੀਰਤਨ ਤੋਂ ਬਿਨਾਂ ਰਹਿ ਨਹੀਂ ਸਕਦੇ, ਕੀਰਤਨੀਆਂ ਤੋਂ ਬਿਨਾਂ ਰਹਿ ਨਹੀਂ ਸਕਦੇ। ਸਾਡੇ ਤੋਂ ਪਹਿਲਾਂ ਗੁਰਮੁਖ ਪਿਆਰੇ ਬੜੇ ਵਜਤ ਵਿੱਚ ਆ ਕੇ ਆਪਣੀ ਧੁਨ ਵਿੱਚ ਲੱਗੇ, ਮਸਤ ਮਸਤੀ ਦੇ ਵਿੱਚ ਗਾ ਰਹੇ ਸਨ। ਮੈਂ ਵੀ ਪੰਜ ਮਿੰਟ ਬੜਾ ਸਮਾਧੀ ਲਾ ਲਈ, ਜੁੜ ਗਿਆ ਮੈਂ ਵੀ, ਧਿਆਨ ਧਰਿਆ ਤੇ ਆਨੰਦ ਆਇਆ। ਗੱਲ ਹੈ ਮੈਡੀਟੇਸ਼ਨ ਦੀ, ਗੱਲ ਹੈ ਧਿਆਨ ਦੀ। ਬਸ ਜਿੱਥੇ ਵੀ ਧਿਆਨ ਲੱਗ ਜਾਵੇ, ਸ਼ਬਦ ਨਾਲ ਧਿਆਨ ਲੱਗ ਜਾਏ, ਸ਼ਬਦ ਨਾਲ ਬੰਦਾ ਜੁੜ ਜਾਵੇ। ਰਾਗ ਵੀ, ਕਲਾ ਵੀ ਤਾਂ ਹੀ ਪ੍ਰਵਾਨ ਹੈ ਜੇ ਸ਼ਬਦ ਨਾਲ ਬੰਦਾ ਜੁੜਦਾ ਹੈ। ਜੇ ਕਲਾ ਵੱਖ ਹੈ ਤੇ ਸ਼ਬਦ ਵੱਖ ਹੈ ਤਾਂ ਫਿਰ ਗੱਲ ਨਹੀਂ ਬਣਦੀ। ਇਹ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਜੋੜ ਕੇ ਰੱਖਣਾ ਇਹਨੂੰ, ਜੁਆਇੰਟ ਹੈ, ਜੁਆਇੰਟ ਕਰ ਰੱਖਣਾ ਹੈ। ਰਾਗ ਤੇ ਸ਼ਬਦ ਨੂੰ ਜੋੜਨਾ ਹੈ। ਤੇ ਜੇ ਇਕੱਲਾ ਰਾਗ ਹੀ ਗਾਈ ਜਾਈਏ ਤਾਂ ਫਿਰ ਵੀ ਗੱਲ ਨਹੀਂ ਬਣਨੀ। ਤੇ ਇਸ ਵਾਸਤੇ ਸ਼ਬਦ ਜਿਹੜਾ ਹੈ, ਸ਼ਬਦ ਵਸਤੂ ਜਿਹੜੀ ਹੈ, ਰਾਗ ਦਾ ਭਾਂਡਾ ਹੈ। ਸ਼ਬਦ ਨੂੰ ਭਾਂਡੇ ਵਿੱਚ ਪਾਉਣਾ ਹੈ ਤੇ ਭਾਂਡਾ ਵੀ ਸਵੱਛ ਹੋਵੇ, ਵਧੀਆ ਹੋਵੇ, ਅਤੀ ਸੁੰਦਰ ਹੋਵੇ ਤੇ ਵਸਤੂ ਦਾ ਆਨੰਦ ਆਉਂਦਾ ਹੈ। ਤੇ ਗੁਰੂ ਸਾਹਿਬ ਜੀ ਨੇ ਸਾਨੂੰ ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ, ਇਹ ਸਾਨੂੰ ਬਖਸ਼ ਕੀਤਾ ਹੈ। ਸੋ ਬਾਬਾ ਜੀ ਨੇ, ਮਹਾਂਪੁਰਸ਼ਾਂ ਨੇ ਬੜੇ ਪਿਆਰ ਦੇ ਨਾਲ ਸਾਨੂੰ ਇੱਥੇ ਅਸੀਂ ਧੰਨ ਭਾਗ ਸਮਝਦੇ ਹਾਂ, ਵੱਡੇ ਭਾਗ ਸਮਝਦੇ ਹਾਂ ਕਿ ਐਡਾ ਵੱਡਾ ਇਹ ਤਪ ਵਾਲਾ ਕੇਂਦਰ ਰਾਮਪੁਰ ਖੇੜਾ, ਮਹਾਂਪੁਰਸ਼ਾਂ ਦਾ ਪਾਵਨ ਸਥਾਨ ਜਿਸ ਨੂੰ ਆਬਾਦ ਕੀਤਾ ਹੈ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਸਾਧੂਆਂ ਦਾ ਸੰਗ ਤੇ ਸਾਧੂਆਂ ਦਾ ਥਾਂ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਪੈ ਜਾਣ, ਜਿੱਥੇ ਗੁਰੂ ਗ੍ਰੰਥ ਸਾਹਿਬ ਸੁਭਾਏਵਾਨ ਹੋ ਜਾਣ, ਸੁਸ਼ੋਭਿਤ ਹੋ ਜਾਣ, ਫਿਰ ਤਾਂ ਵਾਰੇ ਨਿਆਰੇ ਸਭ ਕੁਝ ਹੀ ਹੈ। ਇੱਥੋਂ ਲੱਭਣਾ ਸਾਰਾ ਕੁਝ, ਸਾਧੂਆਂ ਨੇ ਵੀ ਇੱਥੋਂ ਲੱਭਣਾ, ਆਮ ਸੰਗਤਾਂ ਨੇ ਵੀ ਇੱਥੋਂ ਲੱਭਣਾ। ਵੱਡੇ ਵੱਡੇ ਪਾਪੀ ਗੁਨਾਹਗਾਰ ਅਪਰਾਧੀ ਆ ਜਾਣ, ਵੱਡੇ ਵੱਡੇ ਗੁਨਾਹ ਕਰਕੇ ਤੇ ਫੇਰ ਹੀ ਬਖਸ਼ਣ ਦੇ ਪਿਤਾ ਬਖਸ਼ ਦਿੰਦਾ। ਆਓ ਭਾਈ, ਪਾਪੀਆਂ ਨੂੰ ਬਖਸ਼ ਦਿੰਦਾ ਹੈ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਥਾਨ। ਤੇ ਆਓ ਬੜੇ ਪਿਆਰ ਨਾਲ, ਅਸੀਂ ਤਾਂ ਬੜੇ ਜੁੜੇ ਹੋਏ ਹਾਂ ਜੀ, ਤੇ ਤੁਸੀਂ ਵੀ ਜੁੜੇ ਹੋ। ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਕਹਿੰਦੇ ਸਨ, ਕਹਿੰਦੇ ਸਨ ਕਿ ਜੇ ਕੋਈ ਆਪ ਜੁੜਿਆ ਹੈ ਨਾ ਤਾਂ ਫੇਰ ਹੀ ਜੋੜੇਗਾ, ਤੇ ਜੇ ਆਪ ਹੀ ਨਹੀਂ ਅਸੀਂ ਜੁੜਦੇ, ਗਾਉਣ ਵਾਲੇ ਵਜਾਉਣ ਵਾਲੇ, ਸਾਡਾ ਹੀ ਮਨ ਖਿੰਡਿਆ ਰਵੇ ਵੀ ਛੇਤੀ ਭੋਗ ਪਾਈਏ ਤੇ ਚੱਲੀਏ, ਲਈਏ ਭੇਟਾ, ਲਈਏ ਮਾਇਆ ਤੇ ਤੁਰ ਪਈਏ ਘਰਾਂ ਨੂੰ, ਛੇਤੀ ਭੋਗ ਪਾਈਏ, ਕੀਰਤਨ ਕਰਨ ਨੂੰ ਚੇਤੀ ਨਾ ਕਰੇ ਮਾਇਆ। ਤੇ ਸਾਡੇ ਪਾਪਾ ਜੀ ਕਹਿੰਦੇ ਸੀ, ਪੁੱਤਰ ਸੰਤ ਕੀਰਤਨੀਏ ਬਣੋ, ਮਾਇਆ ਭੱਜੀ ਫਿਰੇਗੀ। ਸੰਤ ਕੀਰਤਨੇ ਬਣੋ, ਭਗਤੀ ਹੈ ਕੀਰਤਨ, ਭਗਤੀ ਕਰਕੇ ਗਾਓ, ਸ਼ਬਦ ਨੂੰ ਪਿਆਰ ਕਰੋ, ਰਾਗਾਂ ਨੂੰ ਪਿਆਰ ਕਰੋ, ਬਾਣੀ ਭਿੱਜ ਕੇ ਗਾਓ, ਭਿੱਜ ਕੇ ਗਾਓ। ਮਾਇਆ ਕੀ, ਮਾਇਆ ਤਾਂ ਕੁਝ ਵੀ ਨਹੀਂ, ਇਸ ਵਾਸਤੇ ਮਾਇਆ ਤਾਂ ਇੱਕ ਉਪਜੀਵਕਾ ਹੀ ਹੈ। ਤਾਂ ਪਰ ਆਹ ਜਿਹੜਾ ਸ਼ਬਦ ਵਸਤੂ ਹੈ ਇਹਦੇ ਨਾਲ ਜੁੜਨਾ ਹੈ। ਤੇ ਬਸ ਅਸੀਂ ਤਾਂ ਕਦੇ ਵੀ ਕੀਰਤਨ ਕਰੀਏ, ਭਾਵੇਂ ਕੋਈ ਇੱਕ ਹੀ ਬੰਦਾ ਬੈਠਾ ਹੋਵੇ, ਇੱਕੋ ਹੀ, ਉਹਦੀ ਅੱਖ 'ਚ ਅੱਖ ਪਾ ਕੇ ਕੀਰਤਨ ਕਰੀ ਜਾਈਦਾ ਵੀ ਤੂੰ ਹੀ ਬੜਾ ਹੈ। ਆਹ ਕੀਰਤਨ ਦਾ ਇੱਕ ਸਵਾਦ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਤੋ ਆਓ ਉਹਨਾਂ ਦੀ ਅਸੀਸ ਲਈਏ ਜੀ। ਬਾਬਾ ਜੀ ਵੱਲੋਂ ਹੁਕਮ ਹੈ ਕਿ ਸ਼ਬਦ ਇੱਕ ਹੋਰ ਸੁਣਾ ਦਿਓ। ਤੇ ਆਓ ਇਹ ਸ਼ਬਦ ਪੜ੍ਹਨ ਲੱਗੇ ਹਾਂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਚੇਤਾ ਆ ਗਿਆ ਜੀ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਯਾਦ ਆ ਗਏ ਕਿ ਪੜ੍ਹ ਲਈਏ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਕਿਉਂਕਿ ਜਦੋਂ ਸਾਨੂੰ ਕਹਿੰਦੇ ਹਨ ਕਿ ਭਾਈ ਸਾਹਿਬ ਜੀ, ਜਦੋਂ, ਜਦੋਂ ਤੁਸੀਂ ਗੁਰੂ ਰਾਮਦਾਸ ਦੇ ਚਰਨਾਂ 'ਚ ਕੀਰਤਨ ਕਰਦੇ ਹੋ ਤੁਹਾਨੂੰ ਕਿੱਦਾਂ ਦਾ ਲੱਗਦਾ, ਤੁਹਾਨੂੰ ਕੀ ਅਨੁਭਵ ਹੁੰਦਾ? ਮੈਂ ਕਿਹਾ ਜੀ ਸਾਨੂੰ ਅਨੁਭਵ ਹੁੰਦਾ ਹੈ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਬੈਠੇ ਹਨ, ਸੁਭਾਇਵਾਨ ਹਨ, ਤੇ ਸੱਚੇ ਪਾਤਸ਼ਾਹ ਜੀ ਉੱਥੇ ਹੀ ਗੁਰੂ ਰਾਮਦਾਸ ਮਹਾਰਾਜ ਬਹਿੰਦੇ ਸਨ ਤੇ ਉੱਥੇ ਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਦਾਂ ਬੈਠੇ ਹੁੰਦੇ ਸਨ ਤੇ ਸੰਗਤਾਂ ਇਰਦ ਗਿਰਦ ਬੈਠੀਆਂ ਹੁੰਦੀਆਂ ਸਨ ਤੇ ਦਰਸ਼ਨ ਕਰਦੇ ਹੁੰਦੇ ਸਨ। ਤੇ ਬਸ ਉੱਥੇ ਇਹ ਮਹਿਸੂਸ ਹੁੰਦੀ ਗੱਲ ਸਾਰੀਆਂ ਸੰਗਤਾਂ ਨੂੰ ਕਿ ਮਹਾਰਾਜ ਜੀ ਇੱਥੇ ਬੈਠੇ ਹੁੰਦੇ ਸਨ, ਇੱਥੇ ਚੌਂਕੜਾ ਸੀ ਉਹਨਾਂ ਦਾ, ਇਸ ਜਗ੍ਹਾ ਤੇ ਬਿਰਾਜਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਸਾਂ ਪਾਤਸ਼ਾਹਾਂ ਜੋਤ ਹੈ, ਗੁਰੂ ਗ੍ਰੰਥ ਸਾਹਿਬ ਸੁਭਾਏਵਾਨ ਹਨ। ਤੇ ਜੇ ਭਾਈ ਕਿਸੇ ਨੇ ਵੇਖਣਾ ਹੋਵੇ ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਸੀ ਕਿਤੇ ਨਹੀਂ ਗਏ। ਸ-, ਸਿੱਖ ਆਖਣ ਲੱਗੇ ਮਹਾਰਾਜ ਜੀ ਤੁਸੀਂ ਚੱਲੇ ਹੋ ਤੇ ਫਿਰ ਕਿਹਦੇ ਲੜ ਲਾਉਣ ਲੱਗੇ ਤੇ ਅਸੀਂ ਤੁਹਾਨੂੰ ਕਿੱਥੋਂ ਲੱਭਾਂਗੇ? ਕਹਿੰਦੇ ਇੱਥੋਂ ਲੱਭ ਲਿਓ, ਇੱਥੇ ਹੀ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਕਰ ਲਿਓ ਦਰਸ਼ਨ, ਬਾਣੀ ਪੜ੍ਹਿਓ, ਅੱਖਰਾਂ ਵਿੱਚੋਂ ਅੰਗਾਂ ਵਿੱਚੋਂ ਸਾਨੂੰ ਲੱਭ ਲਿਓ, ਦਰਸ਼ਨ ਕਰ ਲਿਓ। ਦਸਾਂ ਪਾਤਸ਼ਾਹ ਜੀ ਜੋਤ ਜਿਸ ਤਰ੍ਹਾਂ ਦਸ ਜਾਮੇ ਬਦਲੇ ਨਾ ਗੱਦੀਆਂ ਆਈਆਂ, ਗੁਰਿਆਈਆਂ ਬਖਸ਼ਿਸ਼ ਹੋਈਆਂ, ਤੇ ਆਹ ਵੀ ਗੁਰਿਆਈ ਬਖਸ਼ਿਸ਼ ਹੋਈ ਆ। ਇਹਨੂੰ ਕੋਈ ਪੱਤਰੇ, ਇਹਨੂੰ ਕੋਈ ਵਰਕੇ ਨਹੀਂ ਸਮਝਣ ਵਾਲੀ ਗੱਲ, ਇਹ ਤਾਂ ਹਾਜ਼ਰਾ ਹਜ਼ੂਰ ਹੈ, ਜਾਗਦੀ ਜੋਤ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਜਿੰਨਾ ਸਤਿਕਾਰ ਕਰੀਏ ਓਨਾ ਥੋੜ੍ਹਾ ਹੈ, ਤੇ ਜਦੋਂ ਦਰਸ਼ਨ ਕਰੀਏ ਤੇ ਸਾਰੇ ਗੁਰੂਆਂ ਦੇ ਦਰਸ਼ਨ ਸਾਨੂੰ ਹੁੰਦੇ ਹਨ ਜੀ। ਤੇ ਆਓ ਸਰਵਣ ਕਰੋ ਜੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇੱਕ ਸ਼ਬਦ ਹੈ ਆ ਹੁਣੇ ਹੀ ਆ ਗਿਆ ਮਨ ਵਿੱਚ, ਸਾਰੇ ਕੱਢਿਓ ਜਰਾ। ਸ਼ਬਦ ਹੈ ਜੀ, ਕਾਲ ਪੁਰਖ ਕੀ ਆਗਿਆ ਪਾਏ, ਸ਼ਾਇਦ ਆ ਜਾਵੇ। ਕਾਲ ਕਾਲ ਪੁਰਖ ਕੀ ਆਗਿਆ ਪਾਏ, ਪ੍ਰਗਟ ਭਇਓ ਰੂਪ ਮੁਨੀਵਰ ਕੋ। ਕਲਗੀਧਰ ਪਿਤਾ ਜੀ ਦਾ ਸ਼ਬਦ ਹੈ ਜੀ। ਕਾਲ ਪੁਰਖ ਕੀ ਆਗਿਆ ਪਾਏ, ਆਹ ਦੇਖੋ ਸ਼ਬਦ ਆ ਗਿਆ ਸਾਹਮਣੇ, ਤੇ ਦੇਖੋ ਇਹ ਸ਼ਬਦ ਦਾ ਰਸ ਮਾਣੋ ਜਰਾ। ਕਾਲ ਪੁਰਖ ਕੀ ਆਗਿਆ ਪਾਏ, ਇਹਦਾ ਸਰਲੇਖ ਵੀ ਜਰਾ ਸੰਗਤ ਨੂੰ ਦਿਖਾ ਦਿਓ ਵੀ ਉੱਪਰ ਕੀ ਲਿਖਿਆ ਹੈ, ਇਸ ਸ਼ਬਦ ਦੇ ਉੱਪਰ ਕੀ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਕਾਲ ਪੁਰਖ ਕੀ ਆਗਿਆ ਪਾਏ, ਪ੍ਰਗਟ ਭਇਓ ਰੂਪ ਮੁਨੀਵਰ ਕੋ। ਦੇਖੋ ਕਿੰਨਾ ਪਿਆਰਾ, ਕਿੰਨਾ ਔਖਾ ਸ਼ਬਦ ਹੈ। ਕਾਲ ਪੁਰਖ ਕੀ ਆਗਿਆ ਪਾਏ, ਪ੍ਰਗਟ ਭਇਓ ਰੂਪ ਮੁਨੀਵਰ ਕੋ। ਜਟਾ ਜੂਟ ਨਖ ਸਿਖ ਕਰ ਪਾਵਨ, ਭਗਤ ਸੂਰ ਦਵੈ ਰੂਪ ਨਰਵਰ ਕੋ। ਚਕਰਵੈ ਚਕਰਵੈ ਪਦ ਦਾਤ ਧੁਰ ਪਾਇਓ, ਧਰਮ ਰਾਜ ਪੁੰਚਤ ਗਿਰਵਰ ਕੋ। ਹਾ ਚਕਰਵੈ ਪਦ ਦਾਤ ਧੁਰ ਪਾਇਓ, ਧਰਮ ਰਾਜ ਪੁੰਚਤ ਗਿਰਵਰ ਕੋ। ਉਦੈ ਉਦੈ ਅਸਤ ਉਦੈ ਅਸਤ ਸਮੁੰਦਰ ਪਰ ਅੰਤਤ, ਉਦੈ ਅਸਤ ਸਮੁੰਦਰ ਪਰ ਅੰਤਤ, ਅਬ ਚਲ ਰਾਜ ਮਿਲਿਓ ਸੁਰਪੁਰ ਕੋ। ਅਬ ਚਲ ਰਾਜ ਮਿਲਿਓ ਸੁਰਪੁਰ ਕੋ। ਹਾਂ, ਵਿਸਾਖੀ ਆ ਗਈ ਜੀ। ਪੰਥ ਖਾਲਸਾ ਹਾਂ ਪੰਥ
ਰੇ ਪੰਥ ਖਾਲਸਾ।
ਹਾਂ ਪੰਥ ਖਾਲਸਾ ਭਇਓ ਪੁਨੀਤਾ, ਪ੍ਰਭ ਆਗਿਆ ਕਰ ਉਦਤ ਭਏ। ਆਹਾ, ਪੰਥ ਖਾਲਸਾ ਭਇਓ ਪੁਨੀਤਾ, ਪ੍ਰਭ ਆਗਿਆ ਕਰ ਉਦਤ ਭਏ। ਮਿਟੀ ਦਵੈਤ ਮਿਟੀ ਦਵੈਤ ਸੋ ਜਗਤ ਉਪਾਧਨ, ਅਸਰ ਮਲੇਸ਼ਨ ਮੂਲ ਗਏ, ਅਸਰ ਮਲੇਸ਼ਨ ਮੂਲ ਗਏ। ਧਰਮ ਪੰਥ ਧਰਮ ਪੰਥ ਖਾਲਸ ਪਰਚਰ ਭਇਓ, ਧਰਮ ਪੰਥ ਖਾਲਸ ਪਰਚਰ ਭਇਓ, ਸਤ ਸਵਰੂਪ ਮਨ ਰੂਪ ਜੈ ਕਸ਼ ਕੇਸ। ਆਹਾ, ਵਿਸਾਖੀ ਦਾ ਦਿਹਾੜਾ, ਖਾਲਸੇ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਕਸ਼ ਕੇਸ ਹਾਂ ਨਿਸ਼ਾਨੇ ਸਿੱਖੀ,
ਨਿਸ਼ਾਨੇ ਸਿੱਖੀ ਪੰਜ ਹਰਫ ਅਸਤ ਕਾਫ, ਹਰਗਿਜ਼ ਨਾ ਬਾਸ਼ਦ ਅਜ਼ੀ ਪੰਜ ਮੁਆਫ।
ਭਾਈ ਨੰਦ ਲਾਲ ਜੀ ਤੁਸੀਂ ਫੁਸਨਾ। ਹਾਂ
ਕੜਾ ਕਾਰ ਦੋ ਕਸ਼ ਕੰਗੇ ਬਿਦਾਂ, ਬਿਲਾ ਹੇਚ ਕੇਸ ਅਸਤ ਜ਼ੁਮਲੇ ਨਿਸ਼ਾਨ।
ਹਾਂ,
ਹਰਫ ਅਕਾਇਤ ਅਸਤ ਅਜ਼ੀ ਪੰਜ ਮੁਆਫ।
ਪਤਾ ਨਹੀਂ ਲੱਗਾ, ਦੁਬਾਰਾ ਜਗਾ ਕੇ ਫਿਰ ਦੁਬਾਰਾ।
ਨਿਸ਼ਾਨੇ ਸਿੱਖੀ ਪੰਜ ਹਰਫ ਅਸਤ ਕਾਫ, ਹਰਗਿਜ਼ ਨਾ ਬਾਸ਼ਦ ਅਜ਼ੀ ਪੰਜ ਮੁਆਫ।
ਹਾਂ,
ਕੜਾ ਕਾਰ ਦੋ ਕਸ਼ ਕੰਗੇ ਬਿਦਾਂ,
ਕੜਾ ਦੇਖੋ, ਕੜਾ ਕੜਾ ਕਾਰ ਦੋ ਕਸ਼ ਕੰਗੇ ਬਿਦਾ, ਉਹ ਦੂਸਰਾ ਸ਼ਬਦ ਹੈ, ਇਹ ਨਹੀਂ, ਉਹ ਦੂਸਰਾ ਹੈ। ਤੁਸੀਂ ਫੁਸਨਾ ਭਾਈ ਨੰਦ ਲਾਲ। ਕੜਾ ਕਾਰ ਦੋ ਕਸ਼ ਕੰਗੇ ਬਿਦਾ, ਬਿਲਾ ਹੇਚ ਕੇਸ ਅਸਤ ਜੁਮਲੇ ਨਿਸ਼ਾਨ। ਕਸ਼ ਕੇਸ ਕਿਰਪਾਨ ਤ੍ਰੈ ਮੁਦਰਾ, ਗੁਰ ਭਗਤਾ ਰਾਮਦਾਸ ਭਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਚੱਲੀ ਪੀੜ੍ਹੀ ਸੋਢੀਆਂ ਤੇ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਆਪ ਲਿਆ ਹੈ। ਬਾਣੀ ਚ ਆਖਿਆ ਕਸ਼ ਕਸ਼ ਕੇਸ ਕਿਰਪਾਨ ਤ੍ਰੈ ਮੁੰਦਰਾ, ਗੁਰ ਭਗਤਾ ਰਾਮਦਾਸ ਭਏ, ਗੁਰ ਭਗਤਾ ਰਾਮਦਾਸ ਭਏ। ਡਿਠੇ ਸਭੇ ਥਾਂ, ਡਿਠੇ ਸਭੇ ਥਾਂ, ਨਹੀਂ ਤੁਧ ਜਿਹਾ ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਨਹੀਂ ਤੁਧ ਜਿਹਿਆ। ਬੱਧਾ ਪੁਰਖ ਵਿਧਾਤੇ ਤਾਤ ਸੋਹਿਆ। ਬੱਧਾ ਪੁਰਖ ਵਿਧਾਤੇ ਤਾਤ ਸੋਹਿਆ। ਬੱਧਾ ਪੁਰਖ ਵਿਧਾਤੇ ਤਾਤ ਸੋਹਿਆ। ਵਸਦੀ ਸਗਲ ਅਪਾਰ ਅਨੂਪ ਰਾਮਦਾਸ ਪੁਰ। ਵਸਦੀ ਸਗਲ ਅਪਾਰ ਰੂਪ ਰਾਮਦਾਸ ਪੁਰ। ਹਰ ਨਾਨਕ ਖਸਮ ਜਾਹੇ ਲਾਇ ਰਾਮਦਾਸ ਸਰ। ਲਾਇ ਰਾਮਦਾਸ ਸਰ। ਲਾਇ ਰਾਮਦਾਸ ਸਰ। ਲਾਇ ਰਾਮਦਾਸ ਸਰ। ਲਾਇ ਰਾਮਦਾਸ ਸਰ।
ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਮਦਾ ਪੁਰਖ ਵਿਧਾਤੇ ਤਤ ਸੋਹਿਆ। ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਸਭੇ ਥਾਂ ਨਹੀਂ ਤੁਧ ਜਿਹਾ, ਓ ਤੁਧ ਜਿਹਾ, ਤੁਧ ਜਿਹਾ ਨਹੀਂ ਤੁਧ ਜਿਹਾ। ਸਮਾਪਤੀ ਹੈ ਜੀ ਕੀਰਤਨ ਦੀ। ਹਾਂਜੀ,
ਸੰਤ ਜਨਾਂ ਸੰਤ ਜਨਾਂ।
ਆਨੰਦ ਸਾਹਿਬ। ਹਾਂ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ, ਹਰ ਜਸ ਗਾਇਓ, ਹਰ ਜਸ ਗਾਇਓ, ਹਰ ਜਸ ਗਾਇਓ।